ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ, ਜਾਨਵਰ ਕਾਇਮ ਨੇ ਮਿੱਤਰੋ। ਤੇ ਆ ਗਿਆ ਜੀ ਘਰੇ ਸਕੂਲ ਚੋਂ। ਬਾਕੀ ਹੁਣ ਦੇਖਦੇ ਆ ਬੱਚੇ ਬੁੱਚੇ ਖੋਲ ਕੇ ਖੁੱਡੇ, ਸੈੱਟ ਹੈਗੇ ਕਿ ਨਹੀਂ ਹੈਗੇ। ਵੈਸੇ ਤਾਂ ਕਬੂਤਰ ਉੱਤੇ ਵੀ ਬੈਠਾ, ਇੱਧਰ ਵੀ ਬੈਠਾ, ਤੇ ਦੇਖਦੇ ਆ ਹੁਣ ਖੋਲ ਕੇ ਪਤਾ ਲੱਗੂਗਾ ਕੀ ਕੰਡੀਸ਼ਨ ਹੈ ਕੀ ਨਹੀਂ, ਠੀਕ ਹੈ ਕਿ ਨਹੀਂ। ਬਾਕੀ ਸਕੂਲ ਚੋਂ ਆ ਵੀ ਮੁੰਡੇ ਆ ਗਏ, ਇਕੱਠੇ ਹੀ ਆਏ ਅਸੀਂ। ਮੋਟਾ ਭਾਨੀ ਖੇੜੇ ਵਾਲਾ ਮਿੱਤਰੋ, ਸੀਗੇ ਭੁੱਕੀ ਨੰਗਲ ਵਾਲਾ ਹੈ। ਤੇ ਖਾਣ ਨੂੰ ਲਿਆਇਆ, ਸਮੋਸੇ ਲਿਆਏ ਹੋ?
ਸਮੋਸੇ ਲਿਆਏ।
ਹਾਂਜੀ, ਖੁੱਡਾ ਖੋਲ੍ਹਿਆ ਤੇ ਬਾਬੇ ਦਾ ਨਾਂ ਲੈ ਕੇ ਦੇਖਦੇ ਆ ਬੱਚਾ। ਜਿਸ ਹਿਸਾਬ ਨਾਲ ਕਬੂਤਰ ਬੈਠਾ ਹੈ ਤੇ ਉੱਤੇ ਬੈਠਾ ਹੈ, ਬੱਚਾ ਮੇਰੇ ਹਿਸਾਬ ਨਾਲ ਜਿਉਂਦਾ ਹੈ। ਠੀਕ ਹੈ, ਬਾਕੀ ਦੇਖ ਕੇ ਪਤਾ ਲੱਗੂ ਬਾਬੇ, ਐਂ ਦਾ ਕੁਛ ਨਹੀਂ ਪਤਾ ਲੱਗਣਾ ਹੈ। ਖੜ ਜਾਓ, ਗੇਟ ਲਾ ਦਈਏ। ਲਓ ਜੀ, ਤੇ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਦੇਖ, ਸੈੱਟ ਹੈ ਬਾਬੇ, ਸੈੱਟ ਹੈ। ਵਧਾਈਆਂ ਸਾਰਿਆਂ ਨੂੰ, ਬੱਚਾ ਜਮਾ ਓਕੇ ਹੈ ਤੇ ਸਵਾਦ ਹੀ ਆ ਗਿਆ ਜਮਾ ਧਰਮ ਨਾਲ, ਸਹੁੰ ਲੱਗੇ, ਬਿੱਠ ਲੱਗ ਗਈ ਸੀ ਹੱਥ ਤੇ। ਤੇ ਇੱਧਰ ਦੇਖੀਏ, ਸੈੱਟ ਹੈ ਬਾਬੇ। ਹੁਣ ਪਤਾ ਕੀ ਕਰਾਂਗੇ ਆਪਾਂ ਇਹਨਾਂ ਦਾ? ਇਹਨਾਂ ਨੂੰ ਇੱਕ ਜੋੜੀ ਥੱਲੇ ਰੱਖ ਦਾਂਗੇ, ਠੀਕ ਹੈ। ਇਹ ਹੈਗਾ ਬਾਬੇ ਵਾਲੇ ਦਾ ਬੱਚਾ ਤੇ ਇਹ ਹੈਗਾ ਬਾਬੇ ਵਾਲੇ ਦਾ, ਤੇ ਜਿਹੜਾ ਇਹਦੇ ਇਹਨਾਂ ਥੱਲੇ ਆ, ਇਹ ਹੈਗਾ ਸ਼ਾਹ ਅੱਖਿਆਂ ਦਾ, ਠੀਕ ਹੈ। ਇਹ ਹੈਗਾ ਸ਼ਾਹ ਅੱਖਿਆਂ ਦਾ, ਉਹ ਹੈਗਾ ਬਾਬੇ ਵਾਲੇ ਦਾ। ਤੇ ਲਓ ਜੀ, ਦੋਨੇ ਬੱਚੇ ਕਰਤੇ ਇਕੱਠੇ ਤੇ ਆਇਆ ਹੁਣ ਬਹਿ ਜਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੋਨੇ ਇਕੱਠੇ ਕਰਤੇ ਆਪਾਂ, ਕਿਉਂਕਿ ਇੱਕ ਜੋੜੀ ਪਾਲ ਦੂਗੀ, ਦੋ ਦੋ ਜੋੜੀ ਤੋਂ ਕੀ ਬੱਚੇ ਪਲਾਵਾਂਗੇ ਹੁਣ, ਤਾਂ ਕਰਕੇ ਇੱਕ ਥੱਲੇ ਹੀ ਰੱਖਤੇ ਤੇ ਓਕੇ ਆ ਬਾਬਿਓ। ਬਾਕੀ ਇਹ ਜੋੜਾ ਲਾਈ ਬੈਠੀ ਹੈ ਕਬੂਤਰੀ ਆਹ ਵਾਲੀ ਪਟਿਆਲੇ ਵਾਲੇ ਨਾਲ। ਤੇ ਇੱਧਰ ਦੇਖਦੇ ਹਾਂ, ਚਲੋ ਸ਼ਾਮ ਨੂੰ ਕਰਦੇ ਹਾਂ ਸੈਟਿੰਗ। ਤੇ ਓਕੇ ਆ, ਬਸ ਸੈੱਟ ਨੇ ਬਾਬਿਓ ਦੋਨੇ ਬੱਚੇ। ਚਲੋ ਸੱਚ ਬਾਬਿਓ, ਜਿਹੜੇ ਕੱਲ ਮਰੇ ਸੀਗੇ, ਆਪਾਂ ਤਾਂ ਆਪਦੀ ਪੂਰੀ ਕੋਸ਼ਿਸ਼ ਕਰਕੇ ਆਪਾਂ ਤਾਂ ਐਂ ਕੱਢੇ ਸੀ ਵੀ ਆਂਡੇ 'ਚ ਨਾ ਮਰ ਜਾਣ, ਤਾਂ ਕਰਕੇ ਕੱਢੇ ਸੀ ਆਪਾਂ, ਤੇ ਮਰ ਗਏ ਯਾਰ। ਆਪਾਂ ਤਾਂ ਨਹੀਂ ਇਹ 'ਚ, ਹੁਣ ਮੁੜ ਕੇ ਆਪਾਂ ਬੱਚਾ ਨਹੀਂ ਕੱਢਦੇ ਬਾਬੇ, ਆਪੇ ਨਿਕਲ ਗਿਆ, ਠੀਕ ਹੈ, ਮੁੱਕਦੀ ਗੱਲ ਹੈ। ਜਿੰਨੇ ਬੱਚੇ ਕੱਢੇ ਆ ਸਿਰੇ ਨਹੀਂ ਚੜ੍ਹੇ, ਬਸ ਉਹਨਾਂ ਚੋਂ ਇੱਕ ਬੱਚਾ ਸਿਰੇ ਚੜ੍ਹਿਆ, ਤਾਂ ਕਰਕੇ ਹੁਣ ਬੱਚਾ ਬੁੱਚਾ ਨਹੀਂ ਕੱਢਦੇ ਆਪਾਂ, ਸਿੱਧੀ ਜਿਹੀ ਗੱਲ ਹੈ ਬਸ। ਬਾਕੀ ਮੁੰਡੇ
ਤਾਂ ਮੈਨੂੰ ਭੈਣ ਦੇ ਲੌੜੇ।
ਜੀ ਪੀਰ ਤੇ ਆ ਗਏ ਸੀ ਜੀ, ਮੱਥਾ ਮੁੱਥਾ ਟੇਕ ਲਿਆ, ਓਕੇ ਆ। ਬਾਕੀ ਅਮਰੂਦ ਤੋੜੀ ਜਾਂਦਾ ਸੀ, ਤੋੜ ਲੈ ਜੇ ਤੋੜਨਾ ਹੈ ਕੋਈ, ਆਪ ਹੀ ਖਾਈ ਜਾਂਦਾ ਤੂੰ।
ਕੱਚੇ ਆ।
ਸ਼ਕਤੀ ਟੀਕਾ ਕਿਹੜਾ?
ਟੀਕਾ ਭਰਵਾਉਣ ਵਾਲਾ ਪੇਡੇ ਤੇ।
ਚੱਲਦੇ ਆ ਜੀ ਮੇਰੇ ਵੀਰੋ, ਆ ਗਿਆ ਉੱਤੇ, ਗੋਲੀ ਨੂੰ ਵੀ ਲੈ ਆਏ। ਬਾਕੀ ਛੋਲੇ ਵੀ ਭੇਜਤੇ ਸੀ ਆਪਾਂ, ਸਕੂਲ ਚੋਂ ਆ ਕੇ ਭੇਜੇ ਆ। ਕੋਈ ਨਾ, 2 ਘੰਟੇ ਹੋਰ ਭਿੱਜੇ ਰਹਿਣ ਦੋ ਇਹਨਾਂ ਨੂੰ। ਤੇ ਟਿੰਡੀ ਆ ਗਿਆ ਸੀ ਉਰੇ, ਟਿੰਡੀ ਨੂੰ ਫਿਰ ਘਰੇ ਛੱਡਣ ਗਏ। ਫਿਰ ਉੱਧਰ ਦੇ ਉੱਧਰ ਅੱਜ ਵੀਰਵਾਰ ਸੀਗਾ, ਪੀਰ ਤੇ ਜਾਏ ਤੇ ਗਿਆਨੀ ਹੋਰ ਵੀ ਵਗ ਗਏ ਸੀ। ਗਿਆਨੀ ਨੂੰ ਮੋਟਾ ਲੈ ਗਿਆ ਤੇ ਆਪਣੀ ਦੁਕਾਨ ਤੇ ਛੱਡਤਾ ਹੋਊਗਾ ਉੱਥੇ, ਜਾਂ ਵੈਨ ਤੇ ਚੜ੍ਹਾਤਾ ਹੋਊਗਾ, ਤੇ ਆਪਾਂ ਇੱਧਰ ਟੱਪ ਗਏ ਸੀ। ਖੁੱਡੇ ਖੋਲਦੇ ਆਂ, ਠੀਕ ਹੈ। ਤੇ ਮੈਂ ਕੱਲ੍ਹ ਵਾਲਾ ਵਲੌਗ ਐਡਿਟ ਕਰੀ ਜਾਂਦਾ ਸੀ ਤੇ ਐਡਿਟ ਕਰਦੇ ਕਰਦੇ ਹੋ ਗਈ ਫੋਨ ਦੀ ਮੈਮਰੀ ਫੁੱਲ, ਠੀਕ ਹੈ। ਤੇ ਮੈਂ ਐਪ ਊਪ ਵੀ ਕੱਟ ਤੇ, ਫਿਰ ਵੀ ਨਾ ਹੋਵੇ ਖਾਲੀ ਫੋਨ। ਤੇ ਮੈਂ ਕਿਹਾ ਚਲ ਵੀਡੀਓ ਕੱਟ ਦਿੰਦੇ ਆ ਜਿਹੜੀ ਆਪਾਂ ਐਡਿਟ ਕਰੀ ਜਾਂਦੇ ਆ ਉਹਨਾਂ ਚੋਂ ਇੱਕ ਦੋ, ਤੇ ਮੈਂ ਉਹ ਕੱਟਤੀਆਂ, ਫਿਰ ਵੀ ਨਹੀਂ ਪੂਰੀ ਹੋਈ। ਤੇ ਅੱਕ ਕੇ ਫਿਰ ਮੈਨੂੰ ਵੀ ਇਹ ਜਿੱਥੋਂ ਆਪਾਂ ਐਡਿਟ ਕਰਦੇ ਆ, ਫਿਰ ਉਹੀ ਆਪਾਂ ਡਿਲੀਟ ਹੀ ਕਰਤਾ ਜਮਾਂ। ਡਿਲੀਟ ਕਰਕੇ ਦੁਬਾਰਾ ਕਰਦੇ ਆ। ਉਹਦੀ ਯਾਰ ਪਤਾ ਨਹੀਂ ਕੀ ਚੱਕਰ ਹੈ, ਵੱਧਦੀ ਜਾਂਦੀ ਹੈ ਮੈਮ, ਪਤਾ ਨਹੀਂ ਕੀ ਵੱਧਦੀ ਜਾਂਦੀ ਆ, ਉਹ ਬਾਹਲਾ ਬਾਹਲਾ ਅੱਗੇ ਉਹ ਹੋਈ ਜਾਂਦਾ, ਸਾਰੀ ਸਟੋਰੇਜ ਰੋਕ ਲੈਂਦਾ ਫੋਨ ਦੀ। ਤਾਂ ਕਰਕੇ ਆਪਾਂ ਉਹ ਵੀ ਕੱਟ ਕੇ ਦੁਬਾਰਾ ਕਰ ਲਿਆ ਡਾਊਨਲੋਡ, ਜਿੱਥੋਂ ਆਪਾਂ ਐਡਿਟ ਕਰਦੇ ਆ। ਤੇ ਵੀਡੀਓ ਕੱਟਤੀਆਂ ਉਹ ਮੈਂ ਜਮਾਂ ਹੀ ਕੱਟਤੀਆਂ ਸੀ ਦੋ, ਤੇ ਸ਼ੁਰੂ ਵਾਲੀਆਂ ਦੋ ਵੀਡੀਓ, ਤਾਂ ਕਰਕੇ ਉਹ ਹੋ ਜੂਗਾ ਵੀਡੀਓ 'ਚ ਕੱਲ੍ਹ ਵਾਲੇ ਵਲੌਗ 'ਚ। ਤੇ ਕੋਈ ਨਹੀਂ, ਐਡਜਸਟ ਕਰ ਲਿਓ ਤੁਸੀਂ। ਬਾਕੀ ਖੁੱਡੇ ਖੋਲਦੇ ਆਂ ਆਪਾਂ। ਬਾਕੀ ਮੀਂਹ ਆ ਕੇ ਵਗ ਵੀ ਗਿਆ, ਪਤਾ ਵੀ ਨਹੀਂ ਲੱਗਿਆ, ਮੌਸਮ ਫੇਰ ਉਵੇਂ ਹੋ ਗਿਆ। ਤੇ ਟਰੇਆਂ ਆਪਣੀਆਂ ਮਾੜੀਆਂ ਮੋਟੀਆਂ ਗਿੱਲੀਆਂ ਹੋਈਆਂ, ਆ ਦੇਖੋ, ਆ ਪਾਣੀ ਡਿੱਗਣ ਲੱਗ ਰਿਹਾ। ਤੇ ਦਾਣੇ ਤਾਂ ਹੁਣ ਫਿਰ ਇੱਕ ਐਵੇਂ ਤਾਂ ਸਹੀ ਐ, ਐਵੇਂ ਤਾਂ ਕੋਈ ਦਿੱਕਤ ਨਹੀਂ, ਥੋੜਾ ਮੋਟਾ ਹੀ ਆਇਆ, ਕਿਣਮਿਣ ਜੀ ਹੋਈ ਹੈ। ਤੇ ਆ ਦੇਖੋ, ਆ ਪਿਆ ਪਾਣੀ। ਚਲੋ ਇੱਕ ਵਾਰੀ ਇਹਨਾਂ ਨੂੰ ਥੱਲੇ ਧਰਦੇ ਆਂ ਤੇ ਦੇਖਦੇ ਆਂ, ਜਾਂ ਦਾਣੇ ਆ ਇੱਧਰ ਡੇਗ ਦਾਂਗੇ ਜਾਂ ਫਿਰ ਪਾਈ ਦੇਵਾਂਗੇ। ਇੰਨੇ ਗਿੱਲੇ ਵੀ ਨਹੀਂ ਹੋਏ ਬਾਕੀ। ਤੇ ਮਿਕਸ ਦਾਣੇ ਕਰਕੇ ਲਿਆਨਾ ਮੈਂ। ਤੇ ਉਹ ਡੱਬਾ ਆ, ਡੱਬਾ ਆ, ਡੱਬਾ ਆ, ਕਿੱਥੇ ਰੱਖਤਾ, ਕਿੱਥੇ ਰੱਖਤਾ? ਅੰਦਰ ਪਿਆ ਕਿ ਉਹ ਪਿਆ, ਆ ਪਿਆ ਮਿੱਤਰੋ। ਤੇ ਚੱਕਦੇ ਆਂ ਤੇ ਕਰਕੇ ਲਿਆਨੇ ਆਂ ਖੁਰਾਕ ਮਿਕਸ ਇਹਨਾਂ ਦੀ। ਜੀ ਪਾ ਲਿਆ ਸੀ ਦਾਣੇ ਤੇ ਖੋਲ ਲਈਏ ਖੁੱਡਾ। ਹਾਂਜੀ, ਤੇ ਧਰਦੀ ਆਂ ਹੁਣ, ਬਾਹਰ ਵੀ ਨਾ ਆ ਜਿਓ ਪਤੰਦਰੋ। ਆਏ, ਆਏ, ਆਏ। ਤੇ ਜੋੜਾ ਤੋੜਨਾ ਇੱਥੋਂ ਇੱਕ, ਸ਼ਾਖਿਆ ਦਾ ਹੀ ਤੋੜਨਾ ਬਸ, ਠੀਕ ਹੈ ਕਿ ਨਹੀਂ? ਤੇ ਦਾਣੇ ਦੂਣੇ ਖਾਣ ਤੋਂ ਫਿਰ ਦੇਖਦੇ ਆਂ, ਕਰਦੇ ਆਂ ਇਹਨਾਂ ਦੀ ਕਾਰਵਾਈ ਪਾਉਂਦੇ ਆਂ। ਇੱਕ ਬੱਚਾ ਕੱਢਿਆ ਚਾਰਾਂ ਚੋਂ, ਚਾਰ ਆਂਡੇ ਧਰਾਏ ਸੀ ਉਹਨਾਂ ਚੋਂ ਇੱਕ ਬੱਚਾ ਕੱਢਿਆ, ਉਹ ਵੀ ਮਸਾਂ, ਬਸ ਰੱਬ ਦੀ ਕਿਰਪਾ ਨਾਲ ਚੱਲ ਪਿਆ।
ਜੀ ਮੇਰੇ ਵੀਰੋ, ਚਾਚਾ ਆ ਰਿਹਾ ਜੀ। ਤੇ ਬਾਕੀ ਬੱਚੇ ਕੱਢਤੇ ਸੀ ਬਾਹਰ, ਛਤਰੀਆਂ ਤੇ ਬਿਠਾਤੇ ਉੱਤੇ, ਤੇ ਛੇ ਦੇ ਛੇ ਕੱਢਤੇ ਸੀ। ਥੋੜ੍ਹੀ ਜਿਹੀ ਚਾਚੇ ਨੇ ਛਤਰੀ ਕਰਤੀ ਉੱਤੇ। ਤੇ ਬਾਕੀ ਛੋਲੇ ਦੇਵਾਂਗੇ, ਛੋਲੇ ਪਏ ਨੇ, ਦਾਣਾ ਪਾਣੀ ਧਰਤਾ ਸੀ ਆਪਾਂ, ਛੋਲੇ ਆ ਪਏ, ਠਹਿਰ ਕੇ ਦੇ ਦਾਂਗੇ, ਹਲੇ ਬਹੁਤ ਟਾਈਮ ਪਿਆ। ਬਾਕੀ ਬੱਚੇ ਵੀ ਸੈੱਟ ਨੇ ਜਿਹੜੇ ਕੱਲ੍ਹ ਕੱਢੇ ਸੀ, ਆ ਕਰੋ ਚੈੱਕ, ਸੈੱਟ ਹੈ ਲਗਭਗ ਤਾਂ। ਬਾਕੀ ਫੋਨ ਨੂੰ ਪਾਵਰ ਬੈਂਕ ਵੀ ਲਾ ਰੱਖਿਆ ਆਪਾਂ, ਇੱਕ ਕਬੂਤਰੀ ਵੀ ਪੱਟਣੀ ਹੈ ਤੇ ਦੂਜੇ ਕਬੂਤਰ ਨਾਲ ਲਾਣੀ ਆ, ਉਹ ਵੀ ਕਰਦੇ ਆ ਉਹਨਾਂ ਦਾ ਵੀ ਇਲਾਜ। ਤੇ ਮੈਂ ਵਲੋਗ ਐਡਿਟ ਕਰ ਲਾਂ। ਹਾਂਜੀ, ਤੇ ਮਿੱਤਰੋ, ਦੋ ਕੁ ਬੱਚੇ ਰਹਿ ਗਏ, ਦੋ। ਇਹਨੂੰ ਵੀ ਇੱਕ ਲਾਲ ਨੂੰ ਖਵਾਤਾ, ਰੱਤਿਆਂ ਨੂੰ, ਰੱਤੇ ਲਾ ਲਓ, ਲਾਲ ਜਿੰਨੇ ਲਾ ਲਓ, ਕੁਛ ਲਾ ਲਓ। ਇੱਕ ਰਹਿ ਗਿਆ ਇਹਨਾਂ ਚੋਂ, ਬਾਕੀ ਦੋ ਇਹ ਰਹਿ ਗਏ। ਤਿੰਨ ਨੂੰ ਖਵਾਤਾ ਤੇ ਖਵਾਈ ਜਾਂਦੇ ਆ, ਤੇ ਖਵਾ ਕੇ ਫਿਰ ਮਿਲਦੇ ਆ ਆਪਾਂ। ਲੋ ਜੀ, ਖਵਾਤੇ ਛੋਲੇ, ਸਾਰਿਆਂ ਨੂੰ ਖਵਾਤੇ, ਤੇ ਆਹ ਛੋਲੇ ਬਚ ਗਏ ਮਿੱਤਰੋ। ਬਾਕੀ ਚਾਚਾ ਵੀ ਵਗ ਗਿਆ। ਤੇ ਦਾਣੇ ਟਰੇਆਂ ਟਰੂਆਂ ਚੱਕਦੇ ਆ ਇੱਧਰੋਂ ਵੀ। ਜਿਹੜੀ ਜੋੜੀ ਪਾੜਨੀ ਆ ਉਹ ਵੀ ਪਾੜਦੇ ਆ ਛੇਤੀ, ਜਿਹੜੀ ਜੋੜੀ ਤੋੜਨੀ ਆ, ਮਤਲਬ ਪਾੜਨੀ ਲਾ ਲਓ, ਤੋੜਨੀ ਲਾ ਲਓ, ਇੱਕੋ ਗੱਲ ਹੈ। ਤੇ ਫੜ ਲਈਏ ਜਿਹੜੀ ਜੋੜੀ ਦਾ ਅੰਤ ਕਰਨਾ ਹੈ। ਹਾਂਜੀ, ਚੱਕ ਲਿਆ ਕਬੂਤਰੀ। ਤੇ ਇਹਨਾਂ ਨੇ ਦੇਖ ਲਓ, ਚਾਰ ਬੱਚਿਆਂ ਚੋਂ ਇੱਕ ਬੱਚਾ ਕੱਢਿਆ, ਠੀਕ ਹੈ ਕਿ ਨਹੀਂ? ਸ਼ਾਖ ਸੀ ਦੋਨੇ ਹੀ। ਤੇ ਇਹਨਾਂ ਦਾ ਜੋੜਾ ਤੋੜਤਾ ਤੇ ਇਹਦਾ ਬੱਚਾ ਉਡਾ ਕੇ ਦੇਖਾਂਗੇ ਕੀ ਬਣਦਾ, ਕੀ ਨਹੀਂ ਕਹਿੰਦਾ, ਠੀਕ ਹੈ ਕਿ ਨਹੀਂ? ਤੇ ਇੱਕ ਸ਼ੌਂਕ ਵੀ ਕਰਾ ਦਈਏ ਕਬੂਤਰੀ ਦਾ, ਇੱਕ ਮਿੰਟ, ਇਹ ਖੜ੍ਹ ਜਾਓ। ਲਓ ਜੀ, ਕਰੋ ਸ਼ੌਂਕ। ਆਹ ਕਬੂਤਰੀ ਹੈ ਤੇ ਛੱਡਦੀ ਆ ਇਹਨੂੰ ਖੁੱਡੇ 'ਚ। ਲੈ ਵੀ ਇੱਧਰ ਜਾ ਹੁਣ ਤੂੰ, ਬਹੁਤ ਟਾਈਮ ਹੋ ਗਿਆ ਤੈਨੂੰ। ਹੁਣ ਤੇਰੇ ਤੋਂ ਬੱਚੇ ਪਲਵਾਵਾਂਗੇ ਅਸੀਂ। ਹਾਂਜੀ ਮੇਰੇ ਵੀਰੋ, ਵਲੋਗ ਵਲੂਗ ਐਡਿਟ ਕਰ ਲਿਆ ਤੇ ਅਪਲੋਡ ਕਰਨਾ ਹੈ ਬਸ ਕੱਲ੍ਹ ਵਾਲਾ ਵਲੋਗ। ਤੇ ਪਹਿਲੀ ਦੋ ਕਲਿੱਪਾਂ ਦੱਸਤੀਆਂ ਸੀ ਤੁਹਾਨੂੰ ਵੀ ਮੈਂ ਕੱਟੀਆਂ ਗਈਆਂ ਮੇਰੇ ਤੋਂ। ਤੇ ਬਾਕੀ ਬਸ ਬੈਠੇ ਆ, ਬੱਚੇ ਬੈਠੇ ਆ ਛਤਰੀਆਂ ਤੇ, ਠੀਕ ਹੈ। ਇਹਨਾਂ ਨੂੰ ਛੋਲੇ ਖਵਾਤੇ ਤੇ ਸਰੋਂ ਵੀ feed ਕਰਾਂਗੇ ਠਹਿਰ ਕੇ। ਬਾਕੀ ਅੱਜ ਕੁਛ ਹੈ ਨਾ ਖਾਸ ਕਰਿਆ ਨਹੀਂ, ਇੱਕ ਜੋੜਾ ਤੋੜਿਆ ਤੇ ਜੋੜਾ ਲਾਣਾ ਵੀ ਸੀ, ਚਲੋ ਕੱਲ੍ਹ ਲਾ ਦਾਂਗੇ ਮਿੱਤਰੋ, ਹੈਗੇ ਨਹੀਂ, ਅੱਜ ਜੀ ਜਿਹਾ ਨਹੀਂ ਕਰੀ ਜਾਂਦਾ, ਬਸ ਬੈਠੇ ਆ। ਤੇ ਕੱਲ੍ਹ ਸਕੂਲ ਵੀ ਦੇਖਦੇ ਆ, ਚਲੋ ਕੀ ਬਣਦਾ।
ਬਾਕੀ ਬਸ ਓਕੇ ਆ ਸਾਰਾ ਸਿਸਟਮ। ਤੇ ਬੱਚੇ ਵੀ ਦੋ ਸੈੱਟ ਨੇ, ਦੇਖੇ ਸੀ ਮੈਂ, ਵਧੀਆ ਯਾਰ, ਚੱਲ ਪੈਣ ਤਾਂ ਹੈ। ਉਡਾ ਕੇ ਦੇਖ ਲਾਂਗੇ ਕੀ ਰਿਜ਼ਲਟ ਆਂਦਾ ਜੋੜੀਆਂ ਦਾ। ਜੇ ਵਧੀਆ ਹੋਇਆ ਫੇਰ ਲਾ ਦਾਂਗੇ ਜੋੜੀ, ਫੇਰ ਕਢਾ ਲਾਂਗੇ ਬੱਚੇ। ਤਾਂ ਹੀ ਸਾਰੀਆਂ ਸਾਰੀਆਂ ਜੋੜੀਆਂ ਦੇ ਆਪਾਂ ਇੱਕ ਇੱਕ ਝੋਲੀ ਲਈ ਹੈ, ਤੁਹਾਡੇ ਸਾਹਮਣੇ ਹੀ ਹੈ। ਤਿੰਨ ਜੋੜਿਆਂ ਦੇ ਆ ਇੱਕ ਇੱਕ ਝੋਲੀ ਆ ਲੈ ਰੱਖੀ, ਛਤਰੀ ਤੇ ਬੈਠੀ ਹੈ, ਛੇ ਬੱਚੇ। ਬਾਕੀ ਆਪਾਂ ਬਾਬੇ ਵਾਲਾ ਦਾ ਵੀ ਇੱਕ ਨਿਕਲਿਆ ਤੇ ਸ਼ਾਖਿਆਂ ਦਾ ਵੀ ਇੱਕ ਨਿਕਲਿਆ, ਠੀਕ ਹੈ। ਤੇ ਇੱਕ ਆਂਡੇ ਚੇਂਜ ਕਰੇ ਸੀ ਡੱਬੀ ਥੱਲੇ, ਦੋ ਆਂਡੇ ਉਹ ਪਏ ਆ, ਉਹ ਦੇਖੋ। ਉਹ ਹੁਣ ਆਪਾਂ ਬੱਚਾ ਕੱਢਦੇ ਨਹੀਂ, 19 ਦਿਨਾਂ ਤੋਂ ਪਹਿਲਾਂ ਬੱਚੇ ਦੇ ਆਂਡੇ ਦੇ ਹੱਥ ਨਹੀਂ ਲਾਣਾ ਆਪਾਂ ਨੇ। ਆਪੇ ਨਿਕਲ ਗਿਆ ਠੀਕ ਹੈ, ਨਹੀਂ ਤਾਂ ਫਿਰ ਠੀਕ ਹੈ ਕਿ ਨਹੀਂ। ਬਾਕੀ ਗੋਲੀ ਵੀ ਛੱਡਤਾ ਸੀ, ਆ ਪਿਆ ਖੁੱਲ੍ਹਾ ਹੀ ਛੱਡਤਾ ਸੀ ਅੱਜ ਤਾਂ। ਤੇ ਓਕੇ ਆ ਬਾਬਿਓ, ਟਰੇਆਂ ਇੱਕ ਚੱਕਤੀ ਮੈਂ, ਇੱਕ ਚੱਕੀ ਨਹੀਂ। ਦੇਖ ਲਓ ਦਿਮਾਗ ਦੇਖ ਲਓ ਕਿੱਥੇ ਯਾਰ। ਤੇ ਮੈਂ ਚੱਕਦਾ ਇੱਕ ਟਰੇ ਵੀ ਉਹ, ਤੇ ਫਿਰ ਕਰਦੇ ਆਂ ਸ਼ੇਅਰ ਅੱਗੇ। ਬੱਚੇ ਨੇ ਬੜਾ ਤੰਗ ਕੀਤਾ ਹੈ, ਬਹੁਤ ਹੀ ਤੰਗ ਕਰੀ ਜਾਂਦਾ ਵਾਰੀ ਵਾਰੀ। ਅੰਦਰ ਯਾਰ ਉੱਡ ਕੇ ਅੰਦਰ ਮੰਜੇ ਤੇ ਵਗ ਜੂਗਾ, ਮੰਜੇ ਤੋਂ ਫਿਰ ਥੱਲੇ ਅੰਦਰ ਜਿਹੜਾ ਜਾਲ ਪਿਆ ਉੱਥੇ ਵਗ ਜੂਗਾ। ਲੈ ਬੋਲ ਵੀ ਤੂੰ ਛਤਰੀ ਤੇ ਬਹਿ ਆ। ਤੇ ਆ ਚਾਚਾ ਡੋਲ ਗਿਆ ਉਹ ਛੋਲੇ। ਚਾਚਾ ਫਿਰ ਬਹੁਤ ਵੱਡਾ ਕਬੂਤਰਬਾਜ਼ ਆ ਨਾ, ਸੰਨ 1900, ਉਹਨੇ ਵੀ 1900 ਦਾ ਟਾਈਮ ਵੇਲੇ ਦੀ ਕਬੂਤਰਬਾਜ਼ੀ ਕਰੀ ਸੀ ਨਾ, ਤਾਂ ਕਰਕੇ ਛੋਲੇ ਡੇਗ ਗਿਆ, ਛੋਲੇ ਆਪੇ ਚੁਗ ਲੈਣਗੇ, ਸਮਝਦੇ ਹੋ ਤੁਸੀਂ। ਤੇ ਬਾਕੀ ਉਹ ਗਲੱਛੀ ਆਂਦਾ ਕਬੂਤਰ ਓਏ, ਆ ਓਏ ਗਲੱਛੀ ਆਂਦਾ, ਗਲੱਛੀ ਆਂਦਾ, ਗਲੱਛੀ ਕਹਿੰਦਾ ਓਏ ਬਾਲੇ। ਪਾਣੀ ਪੂਣੀ ਨਹੀਂ ਦਿੱਤਾ ਹਨਾ ਇਹਨਾਂ ਨੂੰ। ਤੇ ਚਲੋ ਕੋਈ ਨਹੀਂ, ਪਾਣੀ ਪੂਣੀ, ਪਾਣੀ ਦਾ ਚੱਕਰ ਨਹੀਂ ਯਾਰ, ਇਹ ਇਹੀ ਗਲੱਛੀ ਜਾਂਦੇ ਕਿਉਂ ਦੇਖਿਓ। ਤੇ ਵਾਰੀ ਵਾਰੀ ਤਾਂ ਉੱਥੇ ਵਗ ਜਾਂਦਾ ਉੱਡ ਕੇ, ਠੀਕ ਹੈ। ਵੀ ਟਿੱਕੇ ਬਹਿ ਇੱਕ ਥਾਂ ਤੇ ਤੂੰ, ਬਾਕੀਆਂ ਨੇ ਕਿਉਂ ਨਹੀਂ ਗਲੱਛਿਆ? ਐਨੇ ਤਾਂ ਨਹੀਂ ਗਲੱਛੇ ਯਾਰ ਸਾਰੇ। ਚਾਚੇ ਨੇ ਮੇਰੇ ਸਾਹਮਣੇ ਡੇਗੇ ਸੀ ਕਿ ਨਹੀਂ ਡੇਗੇ ਸੀ, ਇਹ ਵੀ ਨਹੀਂ ਯਾਦ ਮੈਨੂੰ। ਤੇ ਸਾਰਿਆਂ ਦੇ ਪੋਟਿਆਂ 'ਚ ਹੈਗੇ ਯਾਰ, ਮੇਰੇ ਸਾਹਮਣੇ ਇਹ ਨਹੀਂ ਗਲੱਛਿਆ। ਕਦੋਂ ਦਾ ਮੈਂ ਆ ਮੰਜੇ ਤੇ ਹੀ ਪਿਆ ਤੇ ਇਹ ਨਹੀਂ ਗਲੱਛੇ ਹੋਣੇ। ਚਲੋ ਕੋਈ ਨਹੀਂ, feed ਕਰਾਂਗੇ ਨਾ ਜਦੋਂ, ਉਦੋਂ ਦੇਖਾਂਗੇ ਹੁਣ ਤਾਂ। ਜੀ ਬੱਚਿਆਂ ਨੂੰ ਕਰਤੀ feed ਸਾਰਿਆਂ ਨੂੰ। ਤੇ ਮੈਂ ਕੀ ਕਹਿੰਦਾ ਸੀ, ਤੇ ਅੰਦਰ ਸੱਚ ਪਾਣੀ ਵੀ ਰੱਖਤਾ ਮਿੱਤਰੋ, ਠੀਕ ਹੈ। ਤੇ ਇਹਨਾਂ ਨੂੰ ਛੱਡਦੇ ਆ ਹੁਣ ਅੰਦਰ।
ਤੇ ਆਹ ਤਾਂ ਵਾਹਵਾ ਉਡਾਰੀਆਂ ਜੀ ਮਾਰਨ ਲੱਗ ਗਿਆ ਆਲਾ ਬੱਚਾ, ਠੀਕ ਹੈ। 2-3 ਦਿਨਾਂ ਤੱਕ ਇਹਨੂੰ ਉੱਚੀ ਛਤਰੀਆਂ ਤੇ ਬਿਠਾਇਆ ਕਰਾਂਗੇ, ਜਿਵੇਂ ਕਬੂਤਰ ਬੰਨ੍ਹ ਕੇ ਇੱਕ ਤੇ ਛੱਡ ਦਿਆ ਕਰਾਂਗੇ, ਫਿਰ ਦੇਖਦੇ ਹਾਂ ਕੀ ਰੰਗ ਦਿਖਾਉਂਦਾ ਇਹ। ਤੇ ਬਾਕੀ ਸਾਰੇ ਓਕੇ ਆ, ਸਾਰਿਆਂ ਦੇ ਪੋਟੇ ਟਿਕਾ ਤੇ ਤੁਹਾਡੇ ਸਾਹਮਣੇ ਹੀ ਹੈ, ਕਰੋ ਚੈੱਕ, ਜਮਾਂ ਟਿਕਾ ਤੇ ਆਪਾਂ। ਕਮੈਂਟਾਂ 'ਚ ਵੀ ਇਹ ਵੀ ਦੱਸ ਦਿਓ ਵੀ ਜੇ ਆਪਾਂ ਜ਼ਿਆਦਾ ਟਿਕਾ ਦਈਏ ਪੋਟੇ, ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ, ਐਵੇਂ ਦੱਸ ਦਿਓ ਮਿੱਤਰੋ, ਕਿਤੇ ਕੋਈ ਦਿੱਕਤ ਹੋ ਜੇ। ਕਈ ਵਾਰੀ ਜ਼ਿਆਦਾ ਖਵਾਏ ਤੋਂ ਵੀ ਹੋ ਜਾਂਦੀ ਹੈ, ਜ਼ਿਆਦਾ ਚੀਜ਼ ਵੀ ਮਾੜੀ ਹੈ, ਹੈਂ, ਮੰਨਦੇ ਹੋ ਇਹ ਗੱਲ ਤਾਂ, ਤਾਂ ਕਰਕੇ। ਤੇ ਬਾਕੀ ਆਹ ਚੀਜ਼ ਦਾ ਫੈਨ ਆ, ਆਹ ਕਬੂਤਰ 'ਚ ਆਹੀ ਚੀਜ਼ ਵਧੀਆ ਲੱਗਦੀ ਹੈ ਮੈਨੂੰ। ਬਾਕੀ ਦੇਖੋ, ਜਦੋਂ ਉੱਡੂਗਾ ਉਦੋਂ ਦੇਖਾਂਗੇ। ਛੱਡਦੇ ਆ ਇੱਕ ਇੱਕ ਕਰਕੇ ਤੇ ਖੁੱਡਾ ਖੋਲ੍ਹਣਾ ਪਹਿਲਾਂ ਮੈਂ, ਨਹੀਂ ਤਾਂ ਬਾਅਦ 'ਚ। ਤੇ ਲਾਈਟ ਵੀ ਲਾ ਹੀ ਲੇਵਾਂ ਹਨਾ, ਹਨੇਰਾ ਜਿਹਾ ਹੋ ਰਿਹਾ ਅੰਦਰ। ਲਓ ਜੀ, ਤੇ ਆਹ ਕੱਪੜਾ ਵੀ ਉੱਤੇ ਕਰਤੀ ਹੈ। ਤੇ ਕੀ ਤੂੰ ਕੀ ਖਾਈ ਜਾਂਦਾ ਹੁਣ? ਤੇ ਬਾਕੀ ਆ ਬੱਚਾ ਕਰੀ ਪੋਟੇ ਚੈੱਕ ਬਾਬੇ, ਫੁੱਲ ਟਿਕਾ ਰੱਖਿਆ ਜਮਾਂ ਹੀ ਐਂਡ ਐਂਡ ਤੱਕ ਫੁੱਲ। ਤੇ ਟਰੇ ਵੀ ਨਹੀਂ ਚੱਕੀ ਮੈਂ, ਕਰੋ ਚੈੱਕ, ਟਰੇ ਚੱਕਦੇ ਆ ਪਹਿਲਾਂ ਤਾਂ। ਲਓ ਜੀ, ਟਰੇ ਚੱਕ ਲਈ। ਹੁਣ ਬੱਚੇ ਛੱਡ ਦਿੰਦੇ ਅੰਦਰ ਇੱਕ ਇੱਕ ਕਰਕੇ। ਗੋਲੀ ਚੱਲ ਬਾਹਰ। ਲੈ ਵੀ ਤੂੰ ਵੀ ਚੱਲ, ਤੂੰ ਆਇਆ। ਲੈ ਵੀ ਤੂੰ ਵੀ ਚੱਲ, ਤੂੰ ਆਇਆ ਹੁਣ। ਲੈ ਵੀ ਤੂੰ ਵੀ ਚੱਲ। ਆਰਾਮ ਨਾਲ ਛੱਡੀ ਜਾਂਦੇ ਆ, ਪੋਟੇ ਫੁੱਲ ਆ ਤਾਂ ਕਰਕੇ, ਨਹੀਂ ਤਾਂ ਆਪਾਂ ਐਵੇਂ ਉਡਾ ਕੇ ਛੱਡ ਦਿੰਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਸੀ। ਪਰ ਪੋਟੇ ਦੇਖੋ, ਕਰੋ ਚੈੱਕ, ਤਾਂ ਕਰਕੇ ਜੇ ਆਪਾਂ ਐਂ ਛੱਡਾਂਗੇ ਉੱਤੇ ਜੀ ਐਂ ਕਰਕੇ, ਪੋਟਾ ਵੱਜੂ ਇੱਕਦਮ ਥੱਲੇ। ਤੇ ਆ ਦੇਖੋ, ਹੁਣ ਮੈਂ ਛੱਡਿਆ ਵੀ ਆਰਾਮ ਨਾਲ ਹੀ, ਫਿਰ ਵੀ ਆ ਜ਼ੋਰ ਮਾਰਦਾ, ਬਹੁਤ ਗੰਦਾ ਯਾਰ ਇਹ। ਕੋਈ ਨਹੀਂ, ਪਤਾ ਲੱਗ ਜੂ ਇਹਦਾ ਵੀ ਗਰਮੀਆਂ 'ਚ, ਉਹਦੀ ਪਤਾ ਲੱਗੂਗਾ। ਹੁਣ ਤਾਂ ਮਾਰ ਲੈ ਜਿੰਨਾ ਜ਼ੋਰ ਮਾਰਨਾ ਹੈ। ਲਓ ਜੀ, ਛੇ ਦੇ ਛੇ ਬੱਚੇ ਛੱਡਤੇ, ਓਕੇ ਆ। ਬਾਕੀ ਡੱਬੀ ਬੈਠੀ ਆ ਆਂਡਿਆਂ ਤੇ। ਬਾਕੀ ਜਾਨਵਰ ਆ ਕਬੂਤਰੀ ਛੱਡੀ ਦੀ ਸ਼ਾਖੀ ਤੇ ਜੋੜਾ ਵੀ ਲਾਣਾ ਉਹਨਾਂ ਦਾ, ਉਹਨਾਂ ਦਾ ਜੋੜਾ ਲਾ ਲਾਂਗੇ ਬਾਬਿਓ ਕੱਲ੍ਹ, ਠੀਕ ਹੈ। ਤੇ ਬੱਚੇ ਦਿਖਾਵਾਂ ਤੁਹਾਨੂੰ ਕਿਵੇਂ ਆ ਕਿਵੇਂ ਨਹੀਂ। ਤੇ ਵਧੀਆ ਪਲੇ ਆਣ, ਸਵਾਦ ਹੀ ਆ ਜੂਗਾ। ਮਸਾਂ ਨਿਕਲਿਆ ਯਾਰ, ਹੈ। ਪਹਿਲਾਂ ਤਾਂ ਧੌਣ ਜੀ ਐਂ ਕਰ ਰੱਖੀ ਸੀ, ਮੈਨੂੰ ਤਾਂ ਐਂ ਸੀ ਬਈ ਕਿਤੇ। ਆ ਪਿੱਛੇ ਦੇਖਿਓ ਕੀ ਹੋ ਰਿਹਾ ਯਾਰ ਇਹਦੇ। ਆਹ ਦੱਸਿਓ ਕਮੈਂਟਾਂ 'ਚ ਕੀ ਚੀਜ਼ ਹੈ ਯਾਰ, ਖੂਨ ਜਿਹਾ ਜੰਮ ਰਿਹਾ, ਪਤਾ ਨਹੀਂ। ਚਲੋ ਕੋਈ ਨਹੀਂ, ਆਪੇ ਹੋ ਜੂਗਾ ਸੈੱਟ। ਬਾਕੀ ਫੀਡ ਫੂਡ ਕਰੀ ਇਹਨੂੰ ਕਿ ਨਹੀਂ, ਇਹ ਵੀ ਨਹੀਂ ਦੇਖਿਆ ਆਪਾਂ ਤਾਂ।
ਕੋਈ ਨਹੀਂ, ਦੇਖਦੇ ਆ ਕੀ ਬਣਦਾ ਯਾਰ, ਕੀ ਨਹੀਂ, ਠੀਕ ਹੈ। ਬਾਕੀ ਤਾਂ ਓਕੇ ਆ ਸਾਰਾ ਕੁਛ। ਚੱਲ ਵੀ ਕਬੂਤਰਾ। ਓ ਹੋ ਹੋ ਹੋ, ਫੀਡਰ ਤਾਂ ਨਹੀਂ ਡਿੱਗਿਆ? ਸ਼ੁਕਰ ਹੈ, ਮੈਨੂੰ ਤਾਂ ਐਸੀ ਵੀ ਫੀਡਰ ਚੱਕ ਲਿਆ। ਸ਼ੁਕਰ ਹੈ ਬੋਤਲ ਹੀ ਚੱਕੀ ਹੈ ਉਹਨੇ। ਇਹ ਕੰਮ ਹੈ ਇਹਦੇ, ਕਰੋ ਚੈੱਕ। ਤਾਂ ਨਹੀਂ ਤੈਨੂੰ ਖੜ ਜਾ ਤੂੰ ਤਾਂ ਯਾਰ, ਐ ਨਹੀਂ ਮੰਨਦਾ। ਭੈਣ ਦੀ। ਕਰੋ ਲੱਛਣ ਚੈੱਕ ਕਰੋ ਇਹਦੇ, ਆਹ ਕਰੋ ਲੱਛਣ ਚੈੱਕ ਕਰੋ ਇਹਦੇ। ਫਿਰ ਕਹਿੰਦੇ ਤੁਸੀਂ ਖੁੱਲਾ ਨਹੀਂ ਛੱਡਦੇ ਇਹਨੂੰ, ਐਵੇਂ ਨਹੀਂ ਕਰਦੇ। ਆਹ ਕਰੀਏ ਚੈੱਕ, ਲੋ ਲੋ, ਲੱਛਣ ਦੇਖਿਓ ਉਹਨਾਂ ਦੇ। ਤੇ ਆਹ ਦੇਖਿਓ, ਲੈ ਬੋਤਲ ਤਾਂ ਮੈਂ ਖੋਹ ਲਈ ਇਹ ਤੋਂ ਨਾ। ਹੁਣ ਕਿੱਥੇ ਜਾਏਗਾ? ਹੁਣ ਕਿੱਥੇ ਜਾਏਗਾ? ਹੁਣ ਫਸ ਗਿਆ। ਹਾਂ, ਹੁਣ ਦੱਸ। ਟਿੱਕੇ ਰਹਿ ਲਿਆ ਕਰ, ਖੁੱਲਾ ਛੱਡਦੇ ਆ ਤੈਨੂੰ 10 ਕੁ ਮਿੰਟ, ਚੱਜ ਦਾ ਨਹੀਂ ਪੈਂਦਾ ਬਾਬੇ ਨੇ ਇਹਨੂੰ ਸਾਰਾ ਦਿਨ ਆਪਾਂ ਥੱਲੇ ਵੀ ਖੁੱਲਾ ਰੱਖੀਏ। ਆਹ ਲੱਛਣ ਹੈ ਇਹਦੇ, ਆਹ ਲੱਛਣ ਆਹ ਦੇਖਿਓ, ਲਓ ਕਰੋ ਚੈੱਕ। ਤੇ ਬਾਕੀ ਬੱਚੇ ਸੈੱਟ ਹੈ ਯਾਰ, ਇੱਕ ਬੱਚਾ ਛੋਟਾ ਹੈ ਥੋੜਾ ਜਿਹਾ, ਕੀ ਪਤਾ ਸੈੱਟ ਹੋ ਜੇ, ਕੋਈ ਨਹੀਂ। ਬਾਕੀ ਕਬੂਤਰਾਂ ਉੱਤੇ ਹੈ ਯਾਰ, ਫੀਡ ਜੇ ਵਧੀਆ ਕਰਤੀ ਚੱਲ ਪੈਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਸ ਓਕੇ ਆ। ਪਾਣੀ ਪੂਣੀ ਚੈੱਕ ਕਰ ਲਈਏ ਤੇ ਤਾਲੇ ਲਾ ਦਈਏ ਟਾਈਮ ਨਾਲ। ਤੇ ਪਾਣੀ ਵੀ ਥੋੜਾ ਜਿਹਾ ਪਾ ਦਾਂਗੇ, ਚਲੋ ਥੱਲੇ ਜਾ ਰਿਹਾ, ਕੋਈ ਨਹੀਂ, ਥੋੜਾ ਜਿਹਾ ਪਾ ਦਾਂਗੇ ਆਪਾਂ, ਆਪਣਾ ਕਿਹੜਾ ਕੁਛ ਘਸਦਾ ਹੈ, ਗਰਮੀ ਹੈ, ਕੋਈ ਨਾ। ਤੇ ਦੱਸੀਏ ਵੀ ਕਿਹੜੀ ਜੋੜੀ ਲਾਣੀ ਹੈ। ਕਬੂਤਰੀ ਤਾਂ ਪਰਾਂ ਛੱਡਤੀ ਸੀ ਤੇ ਕਬੂਤਰ ਚਾਹੀਦਾ ਆਪਾਂ ਨੂੰ ਸ਼ਾਖਾ। ਇਹਦੀ ਜੋੜੀ ਲਾਣੀ ਆ ਆਪਾਂ ਇਹਦੇ ਨਾਲ, ਗੁਲਾਬੀ ਪੋਟੇ ਵਾਲੀ ਨਾਲ, ਠੀਕ ਹੈ। ਕਰੋ ਚੈੱਕ, ਇਹ ਹੁਣ ਲੱਗਦੀ ਹੈ ਪਟਿਆਲੇ ਵਾਲੇ ਨਾਲ। ਇੱਕ ਵਾਰੀ ਇਹਦੇ ਆਂਡੇ ਚੱਕਣੇ ਪੈਣਗੇ ਆਪਾਂ ਨੂੰ, ਮਨ ਕਰੇ ਆਂਡਾ ਵੀ ਤਾਂ ਰੱਖਿਆ ਹੋਵੇ। ਤੇ ਆਂਡਾ ਤਾਂ ਨਹੀਂ ਹੈਗਾ ਮਿੱਤਰੋ, ਆਂਡਾ ਨਹੀਂ ਹੈਗਾ। ਤੇ ਹੁਣ ਇਹ ਜੋੜੀ ਲੱਗ ਰਹੀ ਹੈ, ਇਹ ਤਾਂ ਆਪੇ ਲੱਗ ਗਈ, ਕੋਈ ਨਾ, ਪੱਟ ਪੁੱਟ ਕੇ ਸ਼ਾਖੇ ਨਾਲ ਲਾਣੀ ਹੈ ਇਹ। ਬਾਕੀ ਆਹ ਇਹਦੀ ਮਾਂ ਹੈ, ਜਿਹੜੀ ਮੈਂ ਦਿਖਾਈ ਸੀ ਗੁਲਾਬੀ ਪੋਟੇ ਵਾਲੀ, ਇਹ ਇਹਦੀ ਮਾਂ ਹੈ। ਤੇ ਲੜਨ ਲੱਗ ਗਏ, ਲੜਦੇ ਕਬੂਤਰੀ ਨੂੰ ਡੇਗਤਾ ਮਿੱਤਰੋ ਕਬੂਤਰ। ਲੋ ਜੀ, ਇਹਦੇ ਨਾਲ ਲਾਣੀ ਆ ਆਪਾਂ। ਬਾਕੀ ਇਹ ਵੀ ਵਿਹਲੀ ਫਿਰਦੀ ਹੈ ਹਨਾ, ਇਹ ਵੀ ਵਿਹਲੀ ਫਿਰਦੀ ਹੈ। ਤੇ ਇਹਨਾਂ ਨੇ ਵੀ ਆਂਡਾ ਲਾਤਾ। ਲੋ ਜੀ, ਇਹਨਾਂ ਨੇ ਇੱਕ ਆਂਡਾ ਲਾਤਾ, ਕਰੋ ਚੈੱਕ। ਲੋ ਜੀ, ਤੇ ਪਾਣੀ ਪਾਉਂਦਾ ਸੀ, ਪਤਾ ਨਹੀਂ ਯਾਰ ਕੀ ਦਿਮਾਗ 'ਚ ਚੱਲੀ ਜਾਂਦਾ, ਪਾਣੀ ਡੋਲਤਾ। ਸਾਰੇ ਪੁੱਠੇ ਕੰਮ ਹੋਈ ਜਾਂਦੇ ਆ, ਕਰੋ ਚੈੱਕ। ਉਹ ਮੈਨੂੰ ਲੱਗਾ ਬਾਹਰ ਹੀ ਆਂਦਾ ਸੀ ਇਹ। ਲੈ ਤਾਲੇ ਤੂਲੇ ਲਾ ਦਈਏ ਯਾਰ, ਹੋਰ ਚੱਲੀਏ ਥੱਲੇ, ਨਹਾਨੇ ਧੋਨੇ ਆ ਯਾਰ। ਮੀਂਹ ਆ ਕੇ ਵਗ ਵੀ ਗਿਆ, ਮੌਸਮ ਫੇਰ ਉਮਸ ਜਿਹੀ ਹੋ ਗਈ ਤੇ ਵਿੱਚੋਂ ਠੰਡਾ ਹੋ ਗਿਆ ਸੀ ਮੌਸਮ। ਤੇ ਮੌਸਮ ਦਾ ਵੀ ਕੋਈ ਪਤਾ ਨਹੀਂ ਲੱਗਦਾ ਮਿੱਤਰੋ। ਤੇ ਸਟੂਡੀਓ ਸਟਾਡੀਓ ਕਰਦੇ ਆ ਲੌਕ।
ਹਨਾ। ਪਾਣੀ ਧਰਤਾ ਸੀ ਇਹਨਾਂ ਨੂੰ, ਇਹਨਾਂ ਦੀ ਓਕੇ ਰਿਪੋਰਟ ਹੈ। ਤੇ ਕਬੂਤਰੀ ਯਾਰ ਆਂਡੇ ਹੁਣ ਤਾਂ ਦੇਖਦੇ ਆ, ਚਲੋ ਕੀ ਬਣਦਾ, ਮੁਸ਼ਕਲ ਹੀ ਲੱਗਦਾ। ਆਂਡੇ ਤਾਂ ਧਰਨੇ ਚਾਹੀਦੇ ਯਾਰ ਇਹਨੂੰ ਯਾਰ, ਇੰਨੀ ਵੀ ਨਹੀਂ ਪੁਰਾਣੀ ਕਬੂਤਰੀ। ਚਲੋ ਕੋਈ ਨਹੀਂ, ਕੁੰਡੀ ਲਾਤੀ, ਵੂਫਰ ਵਾਫਰ ਬੰਦ ਹੈ, ਕੂਲਰ ਕਾਲਰ ਬੰਦ ਹੈ, ਇਹਨੂੰ ਵੀ ਬਾਥਰੂਮ ਨੂੰ ਵੀ ਲਾ ਦਈਏ। ਤੇ ਆਹੀ ਬੰਦ ਹੈ, ਠੀਕ ਹੈ। ਤੇ ਜੋੜੀ ਦੀ ਕੁੰਡੀ ਲੱਗ ਰਹੀ ਹੈ, ਜੋੜੀ ਦੀ ਨਹੀਂ ਜਾਲ ਦੀ, ਜੋੜੀ ਦੀ ਲੱਗ ਜੂਗੀ ਆਪੇ ਕੁੰਡੀ। ਆ ਲੱਗ ਰਹੀ ਹੈ, ਤਾਲਾ ਫਸਾਦਾ ਵਿੱਚ ਕੁੰਡੀ ਲਾ ਕੇ, ਠੀਕ ਹੈ, ਓਕੇ ਹੈ ਇੱਧਰ ਵੀ। ਤੇ ਲਾਈਟ ਕਰ ਦਈਏ ਬੰਦ। ਛੋਲੇ ਭੇਜਤੇ ਸੀ ਆਪਾਂ, ਜਿਹੜੇ ਬਚੇ ਸੀ ਵਾਪਸ ਰੱਖਤੇ, ਸਵੇਰ ਤੱਕ ਵਧੀਆ ਹੋ ਜਾਣਗੇ। ਲਾਈਟ ਕਰਤੀ ਬੰਦ। ਤੇ ਆਇਆ ਬਾਹਰ ਹੁਣ ਕੰਮ ਤੇ, ਪਾਵਰ ਬੈਂਕ ਪਿਆ ਰਹਿਣ ਦਾ ਕੋਈ ਨਾ, ਹਲੇ ਤਾਂ ਚਾਰਜ ਹੈ। ਆਇਆ ਆਇਆ ਬਾਹਰ ਆਇਆ ਯਾਰ, ਕਿਉਂ ਦਿਮਾਗ ਖਰਾਬ ਕੀਤਾ ਤੂੰ ਪਹਿਲਾਂ ਹੀ। ਲਓ ਜੀ, ਤੇ ਬਸ ਕਰਦੇ ਹਾਂ ਵਲੌਗ ਦੀ ਐਂਡਿੰਗ ਤੇ ਮਿਲਦੇ ਆ ਕੱਲ ਵਾਲੇ ਵਲੌਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ ਮਿੱਤਰੋ।